Live Punjabi TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਮੁੜ ਤੋਂ ਬੇਅਦਬੀ ਦੀ ਘਟਨਾ ਵਾਪਰੀ ਹੈ। ਦਰਅਸਲ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ ਹੈ। ਜਲੰਧਰ ਦੇ ਮਾਡਲ ਟਾਊਨ ਦੇ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ। ਦਰਅਸਲ ਦੱਸ ਦਈਏ ਕਿ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਸੀ ਅਤੇ ਇਸੇ ਦੌਰਾਨ ਜਿਹੜੇ ਉੱਥੇ ਮਜ਼ਦੂਰ ਕੰਮ ਕਰ ਰਹੇ ਸਨ, ਉਹਨਾਂ ਦੇ ਕੋਲੋਂ ਤੰਬਾਕੂ ਤੇ ਗੁਟਕਾ ਮਿਲਿਆ ਹੈ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਇਹਨਾਂ ਦੇ ਕੋਲੋਂ ਸ਼ਰਾਬ ਵੀ ਬਰਾਮਦ ਹੋਈ ਹੈ ਤੇ ਕੁਝ ਮਜ਼ਦੂਰਾਂ ਨੇ ਤਾਂ ਸ਼ਰਾਬ ਤੱਕ ਪੀਤੀ ਹੋਈ ਸੀ। ਦੱਸ ਦਈਏ ਕਿ ਪੁਲਿਸ ਨੂੰ ਮਾਮਲੇ ਦੀ ਇਤਲਾਹ ਦੇ ਦਿੱਤੀ ਗਈ ਹੈ। ਇਤਲਾਹ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਅਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਲੰਧਰ ਦੇ ਮਾਡਲ ਟਾਊਨ ਦੇ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਦੌਰਾਨ ਇੱਥੋਂ ਸ਼੍ਰੀ ਗੁਟਕਾ ਸਾਹਿਬ ਤੇ ਹੋਰ ਵੀ ਧਾਰਮਿਕ ਪੋਸਟਰ ਜਿਹੜੇ ਸਨ ਉਹ ਪਾਏ ਗਏ ਸਨ ਅਤੇ ਇਸ ਦੌਰਾਨ ਰੈਨੋਵੇਸ਼ਨ ਦਾ ਕੰਮ ਜਿਹੜੇ ਮਜ਼ਦੂਰ ਕਰ ਰਹੇ ਸਨ, ਉਹਨਾਂ ਦੇ ਕੋਲੋਂ ਗੁਟਕਾ ਤੇ ਤੰਬਾਕੂ ਵੀ ਬਰਾਮਦ ਹੋਇਆ ਹੈ ਤੇ ਕੁਝ ਮਜ਼ਦੂਰਾਂ ਨੇ ਤਾਂ ਸ਼ਰਾਬ ਤੱਕ ਪੀਤੀ ਹੋਈ ਸੀ। ਹਾਲਾਂਕਿ ਪੁਲਿਸ ਇਤਲਾਹ ਮਿਲਦਿਆਂ ਹੀ ਪਹੁੰਚ ਗਈ ਹੈ ਅਤੇ ਪੁਲਿਸ ਦੇ ਵੱਲੋਂ ਇਹਨਾਂ ਮਜ਼ਦੂਰਾਂ ਦੇ ਕੋਲੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ ਅਤੇ ਇਸ ਦੇ ਨਾਲ ਹੀ ਹੁਣ ਸਿੱਖ ਜਥੇਬੰਦੀਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਰੋਸ ਪਾਇਆ ਜਾ ਰਿਹਾ ਹੈ। ਜਦੋਂ ਉਹਨਾਂ ਨੂੰ ਇਸ ਮਾਮਲੇ ਦੀ ਜਾਣਕਾਰੀ ਮਿਲਦੀ ਹੈ ਤਾਂ ਸਿੱਖ ਜਥੇਬੰਦੀਆਂ ਵੀ ਮੌਕੇ ਤੇ ਪਹੁੰਚਦੀਆਂ ਨੇ ਅਤੇ ਉਹਨਾਂ ਦੇ ਵੱਲੋਂ ਇਹਨਾਂ ਦਾ ਵਿਰੋਧ ਜਿਹੜਾ ਉਹ ਕੀਤਾ ਜਾਂਦਾ ਹੈ। ਤਾਂ ਇੱਕ ਤੋਂ ਬਾਅਦ ਇੱਕ ਬੇਅਦਬੀ ਦੀ ਘਟਨਾ ਜਿਹੜੀ ਹੈ ਉਹ ਲਗਾਤਾਰ ਹੀ ਸਾਹਮਣੇ ਆ ਰਹੀ ਹੈ ਤੇ ਇਸ ਵਾਰ ਜਲੰਧਰ ਦੇ ਮਾਡਲ ਟਾਊਨ ਦੇ ਗੁਰਦੁਆਰਾ ਸਿੰਘ ਸਭਾ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਬੇਅਦਬੀ ਦੀ ਘਟਨਾ ਵਾਪਰੀ ਹੈ। ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਹੁੰਦਾ ਹੈ ਅਤੇ ਰੈਨੋਵੇਸ਼ਨ ਦਾ ਕੰਮ ਕਰ ਰਹੇ ਮਜ਼ਦੂਰਾਂ ਦੇ ਕੋਲੋਂ ਤੰਬਾਕੂ, ਬੀੜੀ, ਸਿਗਰਟ ਅਤੇ ਹੋਰ ਵੀ ਨਸ਼ਾ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਹੈ ਤੇ ਹੋਰ ਤਾਂ ਹੋਰ ਕੁਝ ਮਜ਼ਦੂਰਾਂ ਨੇ ਤਾਂ ਸ਼ਰਾਬ ਤੱਕ ਪੀਤੀ ਹੋਈ ਸੀ। ਤਾਂ ਸ਼ਰਾਬ ਦੇ ਨਸ਼ੇ ਦੇ ਵਿੱਚ ਉਹ ਗੁਰੂ ਘਰ ਦਾ ਕੰਮ ਜਿਹੜਾ ਹੈ ਉਹ ਕਰਦੇ ਹੋਏ ਨਜ਼ਰ ਆ ਰਹੇ ਸੀ। ਤਾਂ ਸਿੱਖ ਜਥੇਬੰਦੀਆਂ ਜਿਹੜੀਆਂ ਸਨ ਉਹ ਮੌਕੇ ਤੇ ਪਹੁੰਚੀਆਂ ਨੇ, ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਅਤੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਕਿ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਓਂਕਾਰ ਸਿੰਘ, ਵਾਰਸ ਪੰਜਾਬ ਜਥੇਬੰਦੀ ਤੋਂ।
ਕੀ ਦੇਖਿਆ ਤੁਸੀਂ ਇੱਥੇ?
ਇੱਥੇ ਸਵੇਰੇ ਇੱਕ 2-3 ਦਿਨ ਤੋਂ ਸਾਨੂੰ ਸੰਗਤ ਦੇ ਫੋਨ ਆ ਰਹੇ ਸੀ ਵੀ ਕੋਈ ਪ੍ਰਵਾਸੀ ਜਿਹੜੇ ਮਜ਼ਦੂਰ ਇਹਨਾਂ ਦੇ ਕੰਮ ਕਰ ਰਹੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਤੰਬਾਕੂ, ਬੀੜੀਆਂ ਜਿਹੜੀਆਂ, ਪਾਨ ਮਸਾਲੇ ਜਿਹੜੇ ਆ, ਉਹ ਬਿਲਕੁਲ ਓਪਨਲੀ ਸਾਰੇ ਯੂਜ਼ ਕਰ ਰਹੇ। ਅੰਦਰ ਪਿਚਕਾਰੀਆਂ ਵੱਜੀਆਂ ਵੀ ਦਿਖਾਈਆਂ ਇਹਨਾਂ ਨੂੰ। ਉਸ ਤੋਂ ਇਲਾਵਾ ਇੱਕ ਅਸੀਂ ਤਾਂ ਚਲੋ ਚੈੱਕ ਤਾਂ ਉਹੀ ਕਰਨ ਆਏ ਸੀ, ਪਰ ਜਦੋਂ ਚੈਕਿੰਗ ਕੀਤੀ ਆ ਮੁੰਡਿਆਂ ਨੇ, ਉੱਥੋਂ ਅੰਦਰੋਂ ਗੁਟਕਾ ਸਾਹਿਬ ਨਿਕਲੇ ਆ ਜਿਹੜੇ ਭੁੰਜੇ ਪਏ ਸੀ, ਬਿਨਾਂ ਮਤਲਬ ਉਹਦੀ ਬੇਅਦਬੀ ਹੋਈ ਆ। ਤੇ ਉਹ ਸਾਰਾ ਕੁਝ ਇਹਨਾਂ ਨੂੰ ਅਸੀਂ ਜਿਹੜੀ ਪ੍ਰਬੰਧਕ ਕਮੇਟੀ ਆ ਉਹਨਾਂ ਦੀ ਨਿਗਾਹ ਦੇ ਵਿੱਚ ਲਿਆ ਦਿੱਤਾ ਸਾਰਾ ਕੁਝ, ਤੇ ਉਹਨਾਂ ਨੂੰ ਵਾਰਨਿੰਗ ਦੇਤੀ ਇੱਕ ਵਾਰਾਂ ਵੀ ਚਲੋ ਆਪਣੀ ਉਹ ਗਲਤੀ ਮੰਨਦੇ ਆ ਵੀ ਅਸੀਂ ਗਲਤੀ ਸਾਡੇ ਕੋਲ ਪ੍ਰਬੰਧਕਾਂ ਦੇ ਵਿੱਚ ਹੋ ਗਈ ਹੈ ਪ੍ਰਬੰਧ ਦੇ ਵਿੱਚ, ਤੇ ਇੱਕ ਤੇ ਉਹ ਆਪਣਾ ਜਿਹੜੇ ਮਜ਼ਦੂਰਾਂ ਨੂੰ ਇਹਨਾਂ ਨੂੰ ਚੇਂਜ ਕਰਨਗੇ, ਉੱਥੇ ਪੰਜਾਬੀ ਬੰਦੇ ਆਪਣੇ ਕੰਮ ਤੇ ਲਾਉਣਗੇ, ਤੇ ਇਹਨਾਂ ਦੇ ਜੋ ਵੀ ਇਹ ਨਸ਼ਾ ਪੱਤਾ ਜਿਹੜੇ ਕਰਦੇ ਆ ਬਿਲਕੁਲ, ਇੱਕ ਇਹਨਾਂ ਦੇ ਜਿਹੜੇ ਵਿੱਚ ਦੋ ਬੰਦੇ ਸ਼ਰਾਬ ਜਿਨ੍ਹਾਂ ਨੇ ਪੀਤੀ ਆ ਉਹ ਵੀ ਅਸੀਂ ਨਾਲ ਫੜੇ ਆ, ਤੇ ਹੁਣ ਇਹਨਾਂ ਨੇ ਆਪਣੀ ਗਲਤੀ ਮੰਨ ਲਈ ਹੋਈ ਆ ਤੇ ਅੱਗੇ ਤੋਂ ਬਾਅਦ 'ਚ ਆਪਣੀ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਗੇ।
ਨਹੀਂ, ਪੁਲਿਸ ਆ ਵੇਖੋ ਤੁਹਾਡੇ ਸਾਹਮਣੇ, ਅਸੀਂ ਇਹਨਾਂ ਨੂੰ ਕੰਪਲੇਂਟ ਪਹਿਲੋਂ ਇਹਨਾਂ ਦੇ, ਇਹ ਸਾਡੇ ਨਾਲ ਹੀ ਹੈ। ਅਸੀਂ ਉਹਨਾਂ ਨੂੰ ਪਹਿਲੋਂ ਦੱਸਿਆ ਵੀ ਆਹ ਚੀਜ਼। ਕਾਰਵਾਈ ਫਿਲਹਾਲ ਤਾਂ ਚਲੋ ਜਿੰਨੇ ਪ੍ਰਬੰਧਕ ਕਮੇਟੀ ਸਾਡੇ ਹੀ ਭਰਾ ਵਾ ਤੇ ਅਸੀਂ ਉਹਨਾਂ ਨੂੰ ਵਾਰਨਿੰਗ ਦੇਤੀ ਆ। ਪਹਿਲੋਂ ਤਾਂ ਅਸੀਂ ਵਾਰਨਿੰਗ ਦੇਣ ਹੀ ਆਏ ਸੀ, ਵਾਰਨਿੰਗ ਹੀ ਦਿੱਤੀ ਆ।
ਤੇ ਪ੍ਰਬੰਧਕ ਕਮੇਟੀ ਨਾਲ ਗੱਲਬਾਤ ਹੋਈ? ਇਹਦੇ 'ਚ ਚਲੋ ਸਭ ਨੂੰ ਪਤਾ ਹੈ ਕਿ ਜਿਹੜੇ ਗੈਰ ਪੰਜਾਬੀ ਨੇ, ਇਹਨਾਂ ਨੂੰ ਕੰਮ ਤੇ ਲਾ ਕੇ ਇਹ ਜਿਹੜੀਆਂ ਚੀਜ਼ਾਂ ਫੜੀਆਂ ਨੇ, ਇਹਨਾਂ ਚੀਜ਼ਾਂ ਦੇ ਸ਼ੌਕੀਨ ਹੁੰਦੇ ਆ। ਕੀ ਇਹਦੇ 'ਚ ਪ੍ਰਬੰਧਕ ਕਮੇਟੀ ਦੀ ਤੁਹਾਨੂੰ ਨਹੀਂ ਗਲਤੀ ਲੱਗਦੀ ਵੀ ਉਹਨਾਂ ਨੇ ਇਹ ਚੀਜ਼ਾਂ ਜਾਂਚੀਆਂ ਨਹੀਂ, ਉਹਨਾਂ ਨੇ ਵੇਖ ਕੇ ਨਹੀਂ ਲਾਇਆ ਇਹਨਾਂ ਨੂੰ?
ਵੇਖੋ, ਅਸੀਂ ਪ੍ਰਬੰਧਕ ਕਮੇਟੀ ਦੀ ਗਲਤੀ ਕੱਢੀ, ਅਸੀਂ ਪ੍ਰਵਾਸੀਆਂ ਨੂੰ ਤਾਂ ਕਿਹਾ ਹੀ ਕੁਛ ਨਹੀਂ। ਅਸੀਂ ਪ੍ਰਬੰਧਕ ਕਮੇਟੀ ਨੂੰ ਹੀ ਕਿਹਾ ਵੀ ਤੁਸੀਂ, ਅਸੀਂ ਕਰਨ ਨੂੰ ਤਾਂ ਇਹਨਾਂ ਨੂੰ ਕਹਿ ਸਕਦੇ ਜੀ ਪ੍ਰਬੰਧਕ ਵੀ ਪ੍ਰਵਾਸੀਆਂ ਨੂੰ ਚੱਕੋ, ਅਸੀਂ ਪ੍ਰਬੰਧਕ ਕਮੇਟੀ ਨੂੰ ਕਹਿ ਰਹੇ ਤੁਸੀਂ ਹਟਾਓ ਇਹਨਾਂ ਨੂੰ। ਅਸੀਂ ਉਹਨਾਂ ਨੂੰ ਕਿਹਾ ਵੱਲੋਂ ਵੀ ਤੁਸੀਂ ਇੱਥੇ ਪੰਜਾਬੀ ਬੰਦੇ ਆਪਣੇ ਲਾਓ, ਇੱਕ ਤਾਂ ਪੰਜਾਬੀਆਂ ਨੂੰ ਕੰਮ ਮਿਲੇ, ਇੱਕ ਤਾਂ ਉਹ ਗੱਲ ਆ, ਇੱਕ ਇਹ ਮਸਲਾ ਇਹ ਸਭ ਤੋਂ ਵੱਡਾ ਵਾ ਵੀ ਅਸੀਂ ਇਹਨਾਂ ਨੂੰ ਹਰ ਜਗ੍ਹਾ ਤੇ ਜਦੋਂ ਕਰਦੇ ਤੇ ਬੇਅਦਬੀਆਂ ਵੀ ਤਾਂ ਹੀ ਹੋ ਰਹੀਆਂ।
ਇੱਕ ਜਿਹੜੇ ਉੱਥੇ ਜਿਹੜੇ ਧਾਰਮਿਕ ਤਸਵੀਰਾਂ ਵੀ ਪਈਆਂ ਸੀ ਉਹ ਤਸਵੀਰਾਂ ਕਿੱਥੋਂ ਆਈਆਂ ਜੀ?
ਬਿਲਕੁਲ ਬਿਲਕੁਲ ਬਿਲਕੁਲ। ਉਹ ਤਸਵੀਰਾਂ ਇਹਨਾਂ ਦੇ ਅੰਦਰ ਜਿਹੜਾ ਕਮਰਾ ਬਣਿਆ ਵਾ ਜਿੱਥੇ ਭਈਆਂ ਨੂੰ ਇਹਨਾਂ ਰਿਹਾਇਸ਼ ਦਿੱਤੀ ਹੋਈ ਆ, ਉਹ ਤਸਵੀਰਾਂ ਗੁਰੂ ਸਾਹਿਬ ਦੀਆਂ ਥੱਲੇ ਵਿਛਾ ਕੇ ਉੱਪਰ ਸੁੱਤੇ ਹੋਏ ਆ। ਉੱਥੇ ਇੱਕ ਗਠੜੀ ਬੰਨੀ ਸੀ, ਮੁੰਡਿਆਂ ਨੇ ਚੈੱਕ ਕੀਤੀ, ਲਾਗੇ ਜੋੜੇ ਲੱਥੇ ਸੀ, ਉਹ ਗੁਟਕਾ ਸਾਹਿਬ ਉਹਦੇ ਵਿੱਚ ਪਏ ਸੀ। ਉਹ ਫਿਰ ਮੁੰਡਿਆਂ ਨੇ ਬਾਹਰ ਲਿਆਣ ਕੇ ਚੈੱਕ ਕੀਤਾ ਸਾਰਾ, ਉਹਦੇ ਵਿੱਚੋਂ ਮਹਾਰਾਜ ਦੇ ਗੁਟਕਾ ਸਾਹਿਬ ਮਿਲੇ।
ਕਿੰਨੇ ਚਿਰ ਤੋਂ ਕੰਮ ਕਰਦੇ ਪਏ
ਇਹ ਜਿਹੜੇ ਪ੍ਰਵਾਸੀ ਮਜ਼ਦੂਰ, ਇਹ ਤਾਂ ਇਹਨਾਂ ਨੂੰ ਹੀ ਪਤਾ, ਪਤਾ ਨਹੀਂ ਆਂਦੇ ਵੀ 2 ਤੋਂ 2.5 ਸਾਲ ਤੋਂ ਚੱਲ ਰਿਹਾ ਕੰਮ ਤੇ ਬਟ ਸਾਡੀ ਨਿਗਾਹ ਦੇ ਵਿੱਚ ਤਾਂ ਪਹਿਲੋਂ ਇੱਕ ਵਾਰ ਆਇਆ ਸੀ, ਅਸੀਂ ਪਹਿਲੋਂ ਵੀ ਇੱਕ ਵਾਰ ਆਏ ਸੀ, ਪਰ ਚਲੋ ਉਦੋਂ ਸਾਨੂੰ ਇਦਾਂ ਦਾ ਕੋਈ ਨਹੀਂ ਐਵੇਂ ਕਹੀਏ ਮਿਲਿਆ। ਉਸ ਤੋਂ ਬਾਅਦ ਹੁਣ ਫਿਰ ਸਾਨੂੰ ਜੋ ਸੰਗਤ ਦੇ ਫੋਨ ਆਏ ਆ, ਫਿਰ ਅਸੀਂ ਇੱਦਾਂ ਇਹਨਾਂ ਦੀ ਅੱਜ ਰੇਡ ਕਰਕੇ ਚੈਕਿੰਗ ਕੀਤੀ ਹੈ।
ਬਾਬਾ ਜੀ, ਤੁਸੀਂ
ਇਹੋ ਜਿਹੀ ਚੈਕਿੰਗ ਜਿਹੜੀ ਆ ਹੋਰ ਵੀ ਗੁਰਦੁਆਰਿਆਂ 'ਚ ਕੀਤੀ ਜਾਊ?
ਹਾਂਜੀ, ਜਿੱਥੋਂ ਸਾਨੂੰ ਕੋਈ ਵੇਖੋ ਨਾ, ਸੰਗਤ ਦਾ ਸੰਯੋਗ ਹੈ ਜੀ, ਸੰਗਤ ਦੇ ਸੰਯੋਗ ਦੇ ਨਾਲ ਹੀ ਹੈ ਸਾਰਾ ਕੁਝ। ਜਿੱਥੋਂ ਸੰਗਤ ਨੂੰ ਸੰਗਤ ਕਹੇਗੀ ਵੀ ਸਾਡੇ ਗੁਰਦੁਆਰੇ 'ਚ ਇਹ ਚੀਜ਼ ਹੋਈ, ਅਸੀਂ ਉੱਥੇ ਚੈਕਿੰਗ ਕਰਾਂਗੇ।
ਬਾਬਾ ਜੀ, ਉੱਪਰ ਜਿਹੜੀ ਮੀਟਿੰਗ ਸੀ ਉਹਦੇ ਵਿੱਚ ਉਹਨਾਂ ਨੇ ਕੀ ਆਪਣੇ ਤੁਹਾਡਾ ਮੰਨਿਆ ਹੈ?
ਕੁਛ ਨਹੀਂ, ਉਹਦੇ ਵਿੱਚ ਸਿਰਫ ਉਹਨਾਂ ਨੇ ਆਪਣੀ ਗਲਤੀ ਮੰਨੀ ਹੈ ਜੀ। ਸਾਰੀ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਸਾਡੀ ਗਲਤੀ ਹੈ ਜੀ, ਸਾਨੂੰ ਇੱਕ ਵਾਰੀ ਮਾਫ ਕਰੋ, ਅਸੀਂ ਅੱਗੇ ਤੋਂ ਬਾਅਦ ਇਹ ਮਜ਼ਦੂਰਾਂ ਨੂੰ ਵੀ ਹਟਾਵਾਂਗੇ ਤੇ ਅਸੀਂ ਇਹਨਾਂ ਦੀ ਜਿਹੜੀ ਆ ਜੋ ਇਹਨਾਂ ਦਾ ਆਪਣੇ ਪੰਜਾਬੀ ਜਿਹੜੇ ਬੰਦੇ ਆ, ਖਾਸ ਕਰਕੇ ਪੰਜਾਬੀਆਂ ਦੇ ਵਿੱਚ ਵੀ ਜਿਹੜੇ ਕੋਈ ਨਸ਼ਾ ਨਹੀਂ ਕਰਦੇ, ਉਹ ਇਹ ਨਹੀਂ ਵੀ ਪੰਜਾਬੀ ਕਿਤੇ ਸਾਡੇ ਨਸ਼ਾ ਨਹੀਂ ਕਰਦੇ, ਖਾਸ ਕਰਕੇ ਇਹ ਚੀਜ਼ ਦਾ ਖਿਆਲ ਰੱਖਿਆ ਜਾਵੇ, ਗੁਰੂ ਘਰ ਦੇ ਵਿੱਚ ਨਸ਼ਾ ਨਹੀਂ ਹੋਣਾ ਚਾਹੀਦਾ। ਮੁੱਖ ਦੀ ਗੱਲ ਇਹ ਆ।
ਕਾਨੂੰਨੀ ਕਾਰਵਾਈ ਨਹੀਂ ਕਰਵਾਈ ਜਾਊਗੀ?
ਦੇਖੋ, ਅਸੀਂ ਵਾਰਨਿੰਗ ਦੇਣ ਹੀ ਆਏ ਸੀ, ਵਾਰਨਿੰਗ ਹੀ ਇਹਨਾਂ ਨੂੰ ਦਿੱਤੀ ਆ। ਪ੍ਰਵਾਸੀ ਮਜ਼ਦੂਰ ਹੈ, ਜਦੋਂ ਉਹਨਾਂ ਨੇ ਕਹਿਤਾ ਹਟਾ ਦਾਂਗੇ, ਫਿਰ ਉੱਥੇ ਕਾਰਵਾਈ ਕੀ ਤੇ ਕਰਾਂਗੇ ਅਸੀਂ ਜੀ।
ਬਾਬਾ ਜੀ, ਦੁਬਾਰਾ ਚੈੱਕ ਆਪਣੇ ਕਰਨ ਲਈ ਤੁਸੀਂ ਦੁਬਾਰਾ ਵਿਜ਼ਿਟ ਆਪਣੇ ਕਰੋਗੇ ਜਾਂ ਕਿੰਨੇ ਦਿਨਾਂ ਦਾ ਕੋਈ ਟਾਈਮ ਵਗੈਰਾ ਦੇ?
ਨਹੀਂ, ਅਸੀਂ ਆਪਣੇ ਵੇਖੋ ਨਾ, ਸਾਡੇ ਮੁਖੀ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ, ਵਾਰਸ ਪੰਜਾਬ ਜਥੇਬੰਦੀ ਤੋਂ, ਅਸੀਂ ਉਹਨਾਂ ਦੇ ਧਿਆਨ ਦੇ ਵਿੱਚ ਵੀ ਮਸਲਾ ਲਿਆਵਾਂਗੇ। ਬਾਕੀ ਜੋ ਵੀ ਆ ਉਹ ਕੀ ਕਹਿੰਦੇ ਆ, ਉਹ ਬਾਅਦ ਦੀ ਗੱਲ ਹੈ।
ਅਜੇ ਤੱਕ ਕੋਈ ਮਸਲਾ ਉਹਨਾਂ ਦੇ ਧਿਆਨ 'ਚ ਨਹੀਂ?
ਨਹੀਂ, ਅਜੇ ਉਹਨਾਂ ਦੇ ਧਿਆਨ 'ਚ ਨਹੀਂ ਮਸਲਾ ਆਇਆ, ਉਹਨਾਂ ਦੇ ਧਿਆਨ 'ਚ ਹੁਣ ਮੈਂ ਲੈ ਕੇ ਆਉਂਗਾ ਮਸਲਾ। ਠੀਕ ਹੈ ਜੀ।
ਜੀ, ਅੱਜ ਇੱਥੇ ਵਾਰਿਸ ਪੰਜਾਬ ਦੇ ਇੱਥੇ ਜਿਹੜੇ ਹੈਗੇ ਨੇ ਮਤਲਬ ਉਹ ਆਏ ਸੀ। ਇੱਥੇ ਕੋਈ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ ਮਾਡਲ ਟਾਊਨ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ। ਉਹਨੂੰ ਲੈ ਕੇ ਕੋਈ ਕੰਪਲੇਂਟ ਆਈ ਸੀ ਵੀ ਕੋਈ ਪ੍ਰਵਾਸੀ ਜਿਹੜੇ ਕੰਸਟਰਕਸ਼ਨ ਕਰ ਰਹੇ ਨੇ, ਜਿਹੜੇ ਹੈਗੇ ਨੇ ਮਜ਼ਦੂਰ ਨੇ, ਉਹਨਾਂ ਵੱਲੋਂ ਕੋਈ ਗਲਤੀ ਕੀਤੀ ਗਈ ਹੈ ਗੁਰਦੁਆਰੇ ਦੇ ਵਿੱਚ ਆ ਕੇ, ਤੇ ਉਹਦੇ ਸੰਬੰਧ 'ਚ ਇੱਥੇ ਆਏ ਸੀ। ਤੇ ਜਿਹੜਾ ਇਹਨਾਂ ਦਾ ਬਿਠਾ ਕੇ ਆਪਸ ਦੇ ਵਿੱਚ ਜੇ ਉਹਨਾਂ ਨੇ ਕੋਈ ਗਲਤੀ ਕੀਤੀ ਸੀ, ਇਹੋ ਪ੍ਰਬੰਧਕ ਜਿਹੜੀ ਕਮੇਟੀ ਸੀ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਅੱਗੇ ਤੋਂ ਧਿਆਨ ਰੱਖਿਆ ਜਾਊਗਾ ਤੇ ਇੱਦਾਂ ਦੀ ਕੋਈ ਨਹੀਂ ਕਰਨਗੇ।
ਨਹੀਂ, ਦੇਖੋ, ਕੋਈ ਕੰਸਟਰਕਸ਼ਨ ਕੋਈ ਬਾਰ-ਬਾਰ ਕਰ ਰਹੇ ਨੇ ਕੰਸਟਰਕਸ਼ਨ ਬਿਲਡਿੰਗ ਤੋਂ, ਜਿੱਥੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿੱਥੇ ਪਿਆ ਆ, ਬਾਹਰ ਕੋਈ ਲੰਗਰ ਹਾਲ ਦੀ ਕੰਸਟਰਕਸ਼ਨ ਅੱਗੇ ਚੱਲ ਰਹੀ ਹੈ। ਉਹਦੇ ਸੰਬੰਧ 'ਚ ਇਹਨਾਂ ਨੇ ਸਾਨੂੰ ਦੱਸਿਆ ਹੈ ਵੀ ਕੋਈ ਇੱਦਾਂ ਦੀ ਕੋਈ ਇਹਨਾਂ ਨੇ ਗਲਤੀ ਕੀਤੀ ਹੈ ਪ੍ਰਵਾਸੀਆਂ ਨੇ, ਵੀ ਉਹਨਾਂ ਨੂੰ ਵੀ ਵਾਰਨਿੰਗ ਦਿੱਤੀ ਗਈ ਵੀ ਅੱਗੇ ਤੋਂ ਇੱਦਾਂ ਕੋਈ ਨਹੀਂ। ਫਿਲਹਾਲ ਐਸਾ ਕੋਈ ਨਹੀਂ ਹੈਗਾ, ਨਹੀਂ, ਕੋਈ ਨਹੀਂ। ਆਏ ਸੀ ਜਿਹੜੇ ਜਥੇ, ਇਹੋ ਕਹਿਣਾ ਸੀ ਵੀ ਜਿਹੜੇ ਕੋਈ ਆਉਂਦੇ ਨੇ ਲਾਉਂਦੇ, ਉਹਨਾਂ ਨੂੰ ਪ੍ਰੋਪਰਲੀ ਉਹਨਾਂ ਨੂੰ ਪਹਿਲੋਂ ਸਾਰਾ ਗਾਈਡ ਕੀਤਾ ਜਾਵੇ, ਉਹਨਾਂ ਕੋਲ ਰਿਟਨ ਲਿਆ ਜਾਵੇ ਜਾਂ ਹਰ ਇੱਕ ਚੀਜ਼ ਕੀਤੀ ਜਾਵੇ, ਤਾਂ ਜੋ ਕੋਈ ਵੀ ਇੱਦਾਂ ਦੀ ਜਿਹੜੀ ਅੱਜ ਇੱਥੇ ਆਪਾਂ ਇਕੱਠੇ ਹੋਏ ਹਾਂ ਸਾਰੇ ਜਾਣੇ, ਵੀ ਇੱਦਾਂ ਦੀ ਕੋਈ ਅਜਿਹੀ ਉਹ ਗਲਤੀ ਨਾ ਕਰਨ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।